ਤੁਸੀਂ ਦੇਖ ਰਹੇ ਜੀ ਅੱਜ।
ਉਹ ਪੰਜ ਪਿਆਰੇ ਜੀ ਸੰਗਤਾਂ ਦੇ ਨਾਲ ਨਾਲ, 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 ਸਾਹਿਬਜ਼ਾਦੇ ਜੀ ਸੰਗਤਾਂ ਦੇ ਨਾਲ ਨਾਲ, ਸਾਹਿਬਜ਼ਾਦੇ ਜੀ ਵਾਲਾ ਜੀ ਸੰਗਤਾਂ ਦੇ ਨਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਦਾ ਦਿਹਾੜਾ ਜਿਹੜਾ ਮਨਾ ਰਹੇ, ਇਹਦੇ ਬਾਰੇ ਕੀ ਕਹਿਣਾ ਜੀ?
ਇਹ ਧੰਨ ਧੰਨ ਬਾਬਾ ਨਿਰਭੈ ਸਿੰਘ ਜੀ ਦਾ ਮੇਲਾ ਜੀ, ਬਹੁਤ ਹੀ ਮਤਲਬ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਤੇ ਅਟੁੱਟ।
ਇਹ ਸਾਲਾਨਾ ਮਨਾਇਆ ਜਾਂਦਾ ਜੀ?
ਹਾਂਜੀ, ਹਰ ਸਾਲ ਮਨਾਇਆ ਜਾਂਦਾ।
ਤੇ ਅੱਜ ਜਿਹੜੀ ਇਹ ਸੋਭਾ ਮਹਾਰਾਜ ਦੇ ਲੈ ਕੇ ਚੱਲਿਆ, ਪਾਲਕੀ ਸਾਹਿਬ ਚੱਲਿਆ, ਕਿੱਥੋਂ ਚੱਲੇ ਤੇ ਕਿੱਥੇ ਜਾ ਕੇ ਕਿੱਥੇ ਕਿੱਥੇ ਪੜਾਅ ਹੋਣੇ ਜੀ?
ਬਾਬਾ ਨਿਰਭੈ ਸਿੰਘ ਜੀ ਜਿਨ੍ਹਾਂ ਦੇ ਖੇਤਾਂ ਵਿੱਚ ਗੁਰਦੁਆਰਾ ਸਾਹਿਬ ਆ, ਇੱਥੋਂ ਹੁੰਦਾ ਆ ਬੱਗੇ ਵਾਲੀ ਪਿੰਡ, ਫਿਰ ਇੱਥੋਂ ਗੁਮਾਨਪੁਰਾ ਪਿੰਡ, ਗੁਮਾਨਪੁਰੇ ਦੇ ਸਾਰੇ ਪਿੰਡ ਦਾ ਮਤਲਬ ਦਰਸ਼ਨ ਕਰਾ ਕੇ ਸੰਗਤ ਨੂੰ, ਫਿਰ ਬਾਬਾ ਨਿਰਭੈ ਸਿੰਘ।
ਤੇ ਰਸਤੇ 'ਚ ਪੜਾਅ ਕਿੱਥੇ ਕਿੱਥੇ ਜਿੱਥੇ ਸੰਗਤ ਨੂੰ ਜਲ ਪਾਣੀ ਛਕਾਉਣਾ?
ਬਹੁਤ ਪੜਾਅ ਜੀ, ਮਤਲਬ ਜੋ ਵੀ ਮੂੰਹੋਂ ਤੁਸੀਂ ਕੱਢ ਲਓ, ਸਭ ਕੁਝ ਮਿਲੂਗਾ।
ਜਿੰਨੇ ਡੇਰੇ ਆ ਜੀ, ਹਰ ਘਰ 'ਚ ਪੜਾਅ ਆ।
ਲੰਗਰ ਆ ਜੀ, ਲੰਗਰ ਹਰ ਘਰ ਪੜਾਅ।
ਹਾਂਜੀ, ਕੀ ਨਾਮ ਸਾਹਿਬ ਜੀ?
ਕਰਮਜੀਤ ਸਿੰਘ ਜੀ।
ਹਾਂਜੀ।
ਜਿੰਨੇ ਡੇਰੇ ਆ ਜੀ, ਗੁਰਦੁਆਰੇ ਤੋਂ ਲੈ ਕੇ ਅੱਗੇ ਢਿੱਲਵਾਂ ਡੇਰੇ ਹੁੰਦੇ ਆ, ਉੱਥੇ ਪੜਾਅ ਆ ਜੀ। ਉਸ ਤੋਂ ਅੱਗੇ ਬੱਗੇ ਵਾਲੀ ਪਿੰਡ ਆ ਜੀ, ਉੱਥੇ ਪੜਾਅ ਆ, ਬਹੁਤ ਸੋਹਣਾ ਪੜਾਅ ਕੀਤਾ ਜੀ। ਉਸ ਤੋਂ ਅੱਗੇ ਬਾਅਦ 'ਚ ਅਸੀਂ ਵਾਪਸ ਆਉਂਦੇ ਹੋਏ ਰੰਧਾਵਿਆਂ ਡੇਰੇ ਤੇ ਆ ਜੀ। ਉਸ ਤੋਂ ਅੱਗੇ ਅਸੀਂ ਜਦੋਂ ਜੋ ਗਾਂਹ ਤੁਰੇ ਜਾਣਾ ਜੀ, ਪਿੰਡ ਦੀਆਂ ਗਲੀਆਂ 'ਚ ਜਿੰਨੇ ਹੀ ਪਿੰਡ ਦੇ ਨਗਰ ਆ ਜੀ, ਸਾਰੇ ਦੇ ਵਿੱਚ ਪੜਾਅ ਆ, ਹਰ ਗਲੀ ਦੇ ਵਿੱਚ ਪੜਾਅ ਆ ਜੀ। ਫਿਰ ਐਂਡ ਤੇ ਆਣ ਕੇ ਪਿੰਡ ਦਾ ਚਾਰ ਚੁਫੇਰੇ ਕੱਢ ਕੇ ਜੀ, ਫਿਰ ਨਿਰਭੈ ਸਿੰਘ ਗੁਰਦੁਆਰੇ ਪਾਲਕੀ ਸਾਹਿਬ ਵਾਪਸ ਹੋ ਜਾਣੀ ਹੈ ਜੀ।
ਜਿਹੜੀ ਗੁਰੂ ਸਾਹਿਬ ਦੇ ਨਾਲ ਸੰਗਤ ਚੱਲ ਰਹੀ ਆ, ਉਹਨਾਂ ਉੱਤੇ ਜਿਹੜੇ ਪੜਾਅ ਦੇ ਵਿੱਚ ਕੀ ਕੀ ਛਕਾਇਆ ਜਾ ਰਿਹਾ ਜੀ?
ਹਰ ਪ੍ਰਕਾਰ ਦੀ ਲੰਗਰ ਕਹਿ ਸਕਦੇ ਜੀ ਅਸੀਂ, ਆਈਸਕ੍ਰੀਮ ਤੋਂ ਲੈ ਕੇ ਮਿਲਕ ਸ਼ੇਕ ਹੈਗੇ ਆ ਜੀ, ਜਲੇਬੀਆਂ ਦੇ ਲੰਗਰ ਆ, ਪਕੌੜਿਆਂ ਦੇ ਲੰਗਰ ਆ ਜੀ, ਪੂੜੀਆਂ ਛੋਲਿਆਂ ਦੇ ਲੰਗਰ ਆ ਜੀ, ਕੇਲੇ ਸੇਬਾਂ ਦੇ ਲੰਗਰ ਆ ਜੀ। ਜੋ ਲੋਕਾਂ ਦੀ ਸ਼ਰਧਾ ਨਾ, ਜਿੱਥੋਂ ਤੱਕ ਆਪਾਂ ਸੋਚ ਸਕਦੇ ਹਾਂ, ਹਰ ਪ੍ਰਕਾਰ ਦਾ ਲੰਗਰ ਲੱਗਾ ਹੋਇਆ ਜੀ ਪਿੰਡ ਸਾਡੇ 'ਚ।
ਹਰਪਾਲ ਸਿੰਘ ਜੀ।
ਅੱਛਾ ਹਰਪਾਲ ਜੀ, ਅੱਜ ਜਿਹੜਾ ਮਹਾਰਾਜ ਦਾ ਦਿਹਾੜਾ ਮਨਾ ਰਹੇ ਸਾਲਾਨਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਇਹ ਹਰ ਸਾਲ ਬੜੀ ਸ਼ਰਧਾ ਧੂਮਧਾਮ ਨਾਲ ਮਨਾਇਆ ਜਾਂਦਾ ਬਾਬਾ ਨਿਰਭੈ ਸਿੰਘ ਜੀ ਦਾ, ਤੇ ਹਰ ਸਾਲ ਆਪਣਾ ਪਿੰਡ ਗੁਮਾਨਪੁਰਾ ਬੱਗੇ ਵਾਲੀ ਬੜੀ ਸ਼ਰਧਾ ਨਾਲ ਮਨਾਉਂਦੇ ਨੇ ਤੇ ਅਟੁੱਟ ਲੰਗਰ ਚੱਲਦੇ ਇੱਥੇ ਹਰ ਪ੍ਰਕਾਰ ਦੇ, ਜਲੇਬੀਆਂ ਤੇ ਖਾਣ ਪੀਣ ਨੂੰ ਹਰ ਚੀਜ਼ ਮਿਲਦੀ ਹੈ ਜੀ।
ਇੱਕ ਦੱਸੋ ਜੀ, ਜਿਹੜੇ ਨੌਜਵਾਨ ਪੀੜ੍ਹੀ ਆ ਕੁਝ ਕੁਰਾਹੇ ਪੈ ਚੁੱਕੀ, ਉਹਨਾਂ ਨੂੰ ਕੀ ਮੈਸੇਜ ਦੋਗੇ ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਪੀੜ੍ਹੀ ਨੂੰ ਚਲੋ ਨਸ਼ੇ ਤੋਂ ਪਰਹੇਜ਼ ਕਰਨਾ ਚਾਹੀਦਾ।
ਹਾਂਜੀ।
ਉਹਨਾਂ ਦੀ ਵਾਈਫ।
ਹਾਂਜੀ।
ਬਸ ਬੋਲਦਾ।
ਕੀ ਨਾਂ ਜੀ?
ਰਣਜੀਤ ਕੌਰ।
ਹਾਂਜੀ, ਤੇ ਜਿਹੜੀ ਸੇਵਾ ਕਰ ਰਹੇ, ਕੀ ਨਾਂ ਕੀ ਉਹਨਾਂ ਦਾ ਜੀ?
ਸੱਜਣ ਸਿੰਘ।
ਜੀ।
ਵੀ ਜੀ
ਪ੍ਰਧਾਨ ਸੀ?
ਹਾਂਜੀ, ਪ੍ਰਧਾਨ।
ਵੀ ਜੀ, ਪਿੰਡ ਕਿਹੜਾ ਸੀ, ਗੁਰਦੁਆਰਾ ਕਿਹੜਾ?
ਪਿੰਡ ਗੁਮਾਨਪੁਰਾ, ਗੁਰਦੁਆਰਾ ਬਾਬਾ ਨਿਰਭੈ ਸਿੰਘ।
ਜੀ, ਉਹ ਮੇਰੇ ਪਿਤਾ ਜੀ ਸਰਦਾਰ ਸੱਜਣ ਸਿੰਘ।
ਹਾਂਜੀ।
ਗੁਰਦੁਆਰਾ ਨਿਰਭੈ ਸਿੰਘ ਇੱਥੇ ਸੇਵਾ ਕਰਦੇ ਸੀ 20-25 ਸਾਲ ਤੋਂ। ਹੁਣ ਉਹ ਇੱਕ ਮਹੀਨੇ ਤੋਂ ਅਕਾਲ ਚਲਾਣਾ ਕਰ ਗਏ। ਹੁਣ ਉਹਨਾਂ ਸੇਵਾ ਆਪਣੇ ਭਤੀਜੇ ਸਰਦਾਰ ਸ਼ੁਬੇਗ ਸਿੰਘ ਨੂੰ ਬਖਸ਼ਿਸ਼ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੇਟਾ।
ਮੇਰਾ ਨਾਮ ਗੁਰਪ੍ਰੀਤ ਕੌਰ ਹੈ।
ਹਾਂਜੀ।
ਮੈਂ ਸਰਦਾਰ ਸੱਜਣ ਸਿੰਘ, ਜੋ ਕਿ ਇੱਥੋਂ ਦੇ ਗੁਰਦੁਆਰਾ ਸਾਹਿਬ ਜੀ ਦੇ ਪ੍ਰਧਾਨ ਸੀ, ਮੈਂ ਉਹਨਾਂ ਦੀ ਪੁੱਤਰ ਨੂੰਹ ਹਾਂ ਤੇ ਮੇਰੇ ਦਾਦਾ ਜੀ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸੇਵਾ ਨਿਭਾਈ ਇੱਥੇ ਤੇ ਉਹਨਾਂ ਨੇ ਹਰ ਇੱਕ ਮਤਲਬ ਗੁਰਦੁਆਰੇ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਰੈਨੋਵੇਟ ਕੀਤਾ। ਬਟ ਉਹਨਾਂ ਨੂੰ ਜਿੰਨਾ ਵੀ ਟਾਈਮ ਉਹਨਾਂ ਨੇ ਸੇਵਾ ਕੀਤੀ, ਬਹੁਤ ਵਧੀਆ ਕੀਤੀ। ਹੁਣ ਉਹ ਮਤਲਬ ਇੱਕ ਮਹੀਨੇ ਤੋਂ ਅਕਾਲ ਚਲਾਣਾ ਕਰ ਗਏ ਨੇ ਤੇ ਉਹਨਾਂ ਨੇ ਇਹ ਸੇਵਾ ਅੱਗੇ ਆਪਣੇ ਹੁੰਦਿਆਂ ਹੀ ਆਪਣੀ ਪ੍ਰਧਾਨਗੀ ਉਹਨਾਂ ਨੇ ਆਪਣੇ ਭਤੀਜੇ ਨੂੰ ਦੇ ਦਿੱਤੀ ਸੀ।
ਕੀ ਨਾਮ ਸੀ ਭਤੀਜੇ ਦਾ?
ਸਰਦਾਰ ਸ਼ੁਬੇਗ ਸਿੰਘ।
ਮਹਾਰਾਜ ਤੁਹਾਨੂੰ ਲੱਖ ਲੱਖ ਵਧਾਈ ਦਿੰਦੇ ਆ ਜੀ। ਮਹਾਰਾਜ ਸੰਪੂਰਨ ਕਰੇ, ਮੇਲਾ ਸੁੱਖ ਸੁਖਾਨਾ ਮਹਾਰਾਜ ਪਰਿਵਾਰ ਤੇ ਲੰਘਣਾ ਚਾਹੀਦਾ।
ਇਹ ਸਾਲਾਨਾ ਮਨਾਉਂਦੇ ਜੀ?
ਸਾਲਾਨਾ ਸਾਲਾਨਾ ਜੋੜ ਮੇਲਾ ਸਾਲ ਬਾਅਦ ਮਿਲਦਾ ਜੀ।
ਕਿਹੜਾ ਪਿੰਡ ਹੈ ਜੀ, ਕਿਹੜਾ?
ਆਪਣਾ ਪਿੰਡ ਗੁਮਾਨਪੁਰਾ ਜੀ।
ਮੇਲਾ ਇੱਥੇ ਹੀ?
ਮੇਲਾ ਜੀ ਇੱਥੇ ਹੀ ਜੀ।
ਗੁਰਦੁਆਰਾ ਸਾਹਿਬ ਦਾ?
ਗੁਰਦੁਆਰਾ ਬਾਬਾ ਸ਼ਹੀਦਬਾਬਾ ਨਿਰਭੈ ਸਿੰਘ ਤੇ ਮਹਾਰਾਜ ਦੀ ਕਿਰਪਾ ਬਹੁਤ, ਲੰਗਰ ਪਾਣੀ ਚੱਲ ਰਿਹਾ, ਸਭ ਕੋ ਬੜਾ ਕਿਰਪਾ ਮਾਲਕ ਦੀ।
ਤੇ ਨਗਰ ਕੀਰਤਨ ਕਿੰਨੇ ਵਜੇ ਨਿਕਲੇ ਸੀ?
ਨਗਰ ਕੀਰਤਨ ਇੱਥੋਂ ਤੁਰ ਪਿਆ 9:30 ਵਜੇ, ਸਾਢੇ ਨੌ ਇਹਨਾਂ ਇੱਥੇ ਪਹਿਲੋਂ ਕਰਕੇ ਮੁੜ ਕੇ ਬੱਗੇ ਵਾਲੀ ਗਏ ਸੀ, ਪਿੰਡ ਬੱਗੇ ਵਾਲੀ ਪੈਂਦਾ ਗਾੜੀ, ਇੱਧਰ ਰਿਆਮ ਸੋਂ ਕੇ ਡੇਰੇ, ਇੱਧਰ ਬੱਲੀ ਦੇ ਡੇਰਿਆਂ ਤੇ, ਹੁਣ ਇੱਧਰ ਪਿੰਡ ਨੂੰ ਆਪਣੇ ਮੁੜ ਕੇ ਆ।
ਤੇ ਕਿੱਥੇ ਕਿਹੜੇ ਪੜਾਅ ਕਰਨੇ ਇਹਨਾਂ ਨੇ? ਹੁਣ ਕਿੱਥੇ ਪਹੁੰਚੇ ਨਗਰ ਕੀਰਤਨ?
ਆਤਮਾ ਸੋਂ ਦੇ ਆਪਣਾ ਗਵਾਨਪੁਰੇ ਅਰਨਾ ਦੇ ਡੇਰਾ ਲੰਘਿਆ ਤੇ ਹੁਣ ਪਿੰਡ ਜਾਣਾ ਬਾਬੇ ਬੂਟੇ ਦੇ ਗੁਰਦੁਆਰੇ।
ਹਾਂਜੀ, ਇਹ
ਮੁੜ ਕੇ ਇੱਧਰ ਹੋ ਸਾਰਾ ਮੁੜ ਕੇ ਗਾੜੀ ਬਾਬੇ ਜੀਵਨ ਸਿੰਘ ਦੇ ਗੁਰਦੁਆਰੇ ਚੱਲ ਜੇ, ਮੁੜ ਕੇ ਤੇ ਬਾਬੇ ਬਾਗ ਵਾਲੇ ਇੱਧਰ ਆਉਣਾ।
ਮਹਾਰਾਜ ਦੀ ਬਹੁਤ ਕਿਰਪਾ। ਹੁਣ ਕੱਲ੍ਹ ਜੋੜ ਮੇਲਾ ਚੱਲੇਗਾ, ਕਬੱਡੀ ਸ਼ਬੱਡੀ ਹੋਏਗੀ, ਦੀਵਾਨ ਚੱਲਣਗੇ।
ਤੇ ਕੀ ਕੀ ਇੱਥੇ ਟੂਰਨਾਮੈਂਟ ਹੋ ਰਹੇ ਆ?
ਟੂਰਨਾਮੈਂਟ ਹੋਣਗੇ ਜੀ ਤਾਂ।
ਹੋਰ ਕੀ ਕੀ ਇੱਥੇ ਆਪਣਾ ਜਿਹੜਾ ਕੀ ਕੀ ਲਾਇਆ ਜਿਹੜਾ?
ਕੱਲ੍ਹ ਹੁਣ ਵੇਖੋ ਕਿਹੜਾ ਕਿਹੜਾ ਲੰਗਰ ਪਾਣੀ ਚੱਲਦੇ ਆ ਬਾਹਰ, ਆਪਣਾ ਬਾਹਰ ਲੰਗਰ ਪਾਣੀ ਵੱਖਰਾ ਵੀ। ਭੰਗੂੜੇ ਲੱਗਣੇ, ਭੰਗੂੜੇ ਬਾਹਰ ਲੱਗਣੇ, ਅੱਜ ਜਗ੍ਹਾ ਬੜੀ ਘੱਟ ਆ। ਆਹ ਲਾਗੇ ਝੋਨੇ ਨੇ, ਭੰਗੂੜੇ ਤੇ ਬੜੇ ਲੱਗਦੇ ਆ, ਭੰਗੂੜੇ ਲੱਗਦੇ, ਦੁਕਾਨਾਂ ਲੱਗਣਗੀਆਂ ਕੱਲ੍ਹ, ਦੁਕਾਨਾਂ ਵੀ ਲੱਗਣਗੀਆਂ, ਭੰਗੂੜੇ ਵੀ ਲੱਗਣਗੇ। ਸਾਈਕਲ ਸਟੈਂਡ ਵੀ ਮਹਾ ਲਾਉਣਾ, ਫਿਰ ਆਪਾਂ ਕਾਰ ਪਾਰਕ ਵੀ ਲਾਗੇ ਕਬੱਡੀ ਦੇ ਲਾਗੇ ਉਹ ਵੀ ਬਣਾਉਣੀ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਰਾਜ ਕੌਰ ਆ। ਮੈਂ ਮਹਾਰਾਜ ਜੀ ਦੇ ਜਗ੍ਹਾ ਤੇ ਆਈ ਹਾਂ, ਬਾਬਾ ਨਿਰਭੈ ਸਿੰਘ ਜੀ ਦੇ। ਮੈਂ ਇਹਨਾਂ ਦੇ ਨਾਲ ਅੱਗੇ ਵੀ ਜੁੜੀ ਹੋਈ ਹਾਂ, ਹੁਣ ਵੀ ਇਹਨਾਂ ਦੇ ਦਰਸ਼ਨ ਕਰਨ ਆਈ ਹਾਂ ਮਹਾਰਾਜ ਜੀ ਦੇ। ਇਹਨਾਂ ਦੇ ਮੇਲੇ ਦੀ ਆਪ ਜੀ ਦੀ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਹੁੰਮ ਹੁਮਾ ਕੇ ਆਪ ਬਾਬਾ ਨਿਰਭੈ ਜੀ ਦੀ ਜਗ੍ਹਾ ਤੇ ਮੱਥਾ ਟੇਕਣ ਆਏ ਸਾਰੀਆਂ ਸੰਗਤਾਂ।
ਫਤਿਹ। ਨਗਰ ਕੀਰਤਨ ਸ਼ਹੀਦਾਂ ਸਾਹਿਬ ਪਿੰਡ ਗੁਮਾਨਪੁਰਾ ਤੋਂ ਸਵੇਰੇ ਜੋੜ ਮੇਲਾ ਬਾਬਾ ਸ਼ਹੀਦਾਂ ਸਾਹਿਬ ਦੇ ਕੱਲ੍ਹ ਧੂਮਧਾਮ ਨਾਲ ਮਨਾਇਆ ਜਾਣਾ ਹੈ।
ਬੇਟਾ, ਨਾਂ ਕੀ ਆ?
ਹਾਂਜੀ।
ਨਾਮ ਕੀ ਤੁਹਾਡਾ?
ਸਰਬਜੀਤ ਸਿੰਘ।
ਤੇ ਮਹਾਰਾਜ ਜੀ, ਆ ਜਿਹੜਾ ਨਗਰ ਕੀਰਤਨ ਕਿੱਥੋਂ ਚੱਲਿਆ ਸੀ?
ਇਹ ਸ਼ਹੀਦਾਂ ਸਾਹਿਬ ਤੋਂ, ਪਿੰਡ ਗੁਮਾਨਪੁਰੇ ਤੋਂ ਨੇ।
ਤੇ ਕਿੱਥੇ ਕਿੱਥੇ ਪੜਾਅ ਕੀਤੇ ਜਾ ਰਹੇ?
ਇਹ ਹੁਣ ਇੱਧਰ ਬਾਬਾ ਸ਼ਹੀਦਾਂ ਸਾਹਿਬ ਦੇ ਗੁਰਦੁਆਰੇ ਪੜਾਅ, ਹਾਂਜੀ, ਸਾਰੇ ਪਿੰਡ 'ਚ ਗੁਰਦੁਆਰਿਆਂ 'ਚ ਜਾਣਾ ਸਾਰੇ।
ਬੋਲੇ ਸੋ ਨਿਹਾਲ। ਬੇਟਾ, ਨਾਂ ਕੀ ਆ?
ਬਲਵੀਰ ਸਿੰਘ ਜੀ।
ਤੇ ਅੱਜ ਜਿਹੜਾ ਚੱਲ ਰਿਹਾ ਨਗਰ ਕੀਰਤਨ ਕਿੱਥੋਂ ਚੱਲੇ ਜੀ?
ਇਹ ਬਾਬੇ ਨਿਰਭੈ ਸਿੰਘ ਤੋਂ, ਬਾਬਾ ਸ਼ਹੀਦਾਂ ਜੀ।
ਤੇ ਕਿੱਥੇ ਕਿੱਥੇ ਪੜਾਅ ਬਸ?
ਇਹ ਅਗਾੜੀ ਬਾਬਾ ਜੀ ਹੋਰ ਹੈਗੇ ਨੇ ਸਾਰੇ ਗੁਰਦੁਆਰੇ।
ਤੇ ਸੰਗਤਾਂ ਨੂੰ ਕੀ ਕੀ ਛਕਾਇਆ ਜਾ ਰਿਹਾ ਰਸਤੇ 'ਤੇ?
ਔਰ ਜੂਸ ਵਗੈਰਾ, ਮਤਲਬ ਕਿ ਕੁਰਕੁਰੇ ਵਗੈਰਾ, ਮਤਲਬ ਕੋਲਡ ਡਰਿੰਕ ਵਗੈਰਾ, ਹਰ ਇੱਕ ਚੀਜ਼। ਮਹਾਰਾਜ ਦੀ ਬੜੀ ਕਿਰਪਾ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਜੋ ਸਾਡੇ ਪਿੰਡ ਗੁਮਾਨਪੁਰੇ ਦਾ ਗੁਰਦੁਆਰਾ ਸਾਹਿਬ ਬਾਬਾ ਨਿਰਭੈ ਸਿੰਘ ਸ਼ਹੀਦ, ਉੱਥੋਂ ਪਾਲਕੀ ਸਾਹਿਬ ਨਿਕਲਿਆ ਏ। ਅੱਜ ਪਾਲਕੀ ਸਾਹਿਬ ਆ, ਕੱਲ੍ਹ ਮੇਲਾ ਏ। ਬਹੁਤ ਵਧੀਆ ਸਾਰੀ ਸੰਗਤ ਜਿਹੜੀ ਆ ਇਕੱਠੀ ਹੋ ਕੇ ਬਹੁਤ ਵਧੀਆ ਆਨੰਦ ਆਪਣਾ ਸੇਵਾ ਕਰ ਰਹੀ ਆ।
ਮਨੋਂ ਤਨੋਂ ਸੇਵਾ ਨਿਭਾ ਰਹੇ ਆ।
ਨਿਭਾ ਰਹੇ ਆ ਸਾਰੀ ਸੰਗਤ।
ਮਹਾਰਾਜ ਦੀ ਫੁੱਲ ਕਿਰਪਾ।
ਤੇ ਮਹਾਰਾਜ ਦੀ ਫੁੱਲ ਕਿਰਪਾ ਹੈ, ਜੋ ਵੀ ਸਰਦਾ ਬਣਦਾ ਸਾਰੀਆਂ ਸੰਗਤਾਂ ਨੇ ਹਿੱਸਾ ਪਾਇਆ ਬਹੁਤ ਬਹੁਤ ਮਿਹਰਬਾਨੀ ਆ ਤੁਹਾਡੀ ਵੀ ਤੇ ਸਾਰੀ ਸੰਗਤ ਦੀ।
ਸਭ ਦੇ ਸਹਿਯੋਗ ਦੇ ਨਾਲ ਆ।
ਮਿਹਰਬਾਨੀ।
ਵਧਾਈਆਂ।
ਸਤਿ ਸ੍ਰੀ ਅਕਾਲ। ਸੋ ਨਿਹਾਲ।
ਗੁਮਾਨਪੁਰਾ ਦੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਬਾਬਾ ਨਿਰਭੈ ਸਿੰਘ ਜੀ ਦੇ ਮੇਲੇ ਦੀ ਲੱਖ ਲੱਖ ਵਧਾਈ ਹੋਵੇ ਸਾਰੀ ਸੰਗਤ ਨੂੰ। ਅੱਜ ਹੀ ਨਗਰ ਕੀਰਤਨ ਹੈ ਗੁਮਾਨਪੁਰੇ ਦੀ ਸੰਗਤ।
ਕੋਈ ਗੱਲ ਨਹੀਂ, ਦੁਬਾਰਾ ਬੋਲੋ।
ਜੋ ਕੱਲ੍ਹ ਜੋੜ ਮੇਲਾ।
ਕੱਲ੍ਹ ਜੋੜ ਮੇਲਾ ਹੈ, ਸਾਰੀ ਸੰਗਤ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਧਰਮ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਨਿਰਭੈ ਸਿੰਘ ਸ਼ਹੀਦਾਂ ਸਥਾਨਕ ਤੋਂ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਨਿਕਲਦੇ ਆ ਰਹੇ। ਬੜੀਆਂ ਸੰਗਤਾਂ ਸ਼ਰਧਾ ਅਤੇ ਧੂਮ ਨਾਲ ਬਹੁਤ ਮਨਾ ਰਹੀਆਂ ਨੇ। ਇਕਜੁੱਟ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦਾ ਇੱਥੇ ਆ ਜਾਓ ਵੀਰ ਜੀ, ਲੱਗੋ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਨਿਰਭੈ ਸਿੰਘ ਦੇ ਸਥਾਨਾਂ ਤੋਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਸੰਗਤਾਂ ਰਲ ਮਿਲ ਕੇ, ਸਾਰੀਆਂ ਸੰਗਤਾਂ ਰਲ ਮਿਲ ਕੇ ਮਨਾ ਰਹੀਆਂ ਨੇ। ਲੱਖ ਲੱਖ ਵਧਾਈਆਂ। ਅਮਰ ਸ਼ਹੀਦ ਬਾਬਾ ਨਿਰਭੈ ਸਿੰਘ ਦੇ ਕੱਲ੍ਹ ਸਾਲਾਨਾ ਜੋੜ ਮੇਲਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਨੂੰ ਖੁੱਲ੍ਹਾ ਸੱਦਾ ਹੈ, ਰਲ ਮਿਲ ਕੇ ਰੌਣਕਾਂ ਨੂੰ ਵਧਾਓ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਤੇ
ਸੁਖਬੀਰ ਸਿੰਘ।
ਹਾਂਜੀ, ਅੱਜ ਕੀ ਕਹਿਣਾ ਚਾਹੁੰਦੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਸਭ ਨੂੰ ਪਤਾ ਹੈ ਕਿ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਬਾਬਾ ਨਿਰਭੈ ਸਿੰਘ ਜੀ ਸ਼ਹੀਦੋਂ ਸਿੰਘ ਤੋਂ, ਜਿਨ੍ਹਾਂ ਦੇ ਅਸਥਾਨ ਤੋਂ ਹਰ ਸਾਲ ਨਗਰ ਕੀਰਤਨ ਦੀ ਆਰੰਭਤਾ ਹੁੰਦੀ ਹੈ, ਉਸੇ ਤਰ੍ਹਾਂ ਹੀ ਐਰਕਾਂ ਸਾਲ ਵੀ ਬਹੁਤ ਵਧੀਆ ਧੂਮ-ਧਾਮ ਦੇ ਨਾਲ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ ਜੀ। ਬਹੁਤ ਵਧੀਆ ਦਰਸ਼ਨ ਮੇਲੇ ਸਾਰੀਆਂ ਸੰਗਤਾਂ ਕਰ ਰਹੀਆਂ ਨੇ। ਬਹੁਤ ਧੂਮ-ਧਾਮ ਦੇ ਨਾਲ ਕੱਲ੍ਹ ਮੇਲਾ ਵੀ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬੇਟੇ, ਕਿ ਨਾ ਕੋਈ।